ਇਨਸਾਨ ਆਇਆ ਕੇੜੇ ਕੰਮ ਹੈ ਜੱਗ ਤੇ, ਤੇ ਕਰੀ ਕੇੜੇ ਜਾਂਦਾ। ਆਹ ਵੀਡੀਓ ਸੁਣੋ, ਫੇਰ ਗੱਲ ਸਮਝ ਆਊਗੀ ਬਾਈ। ਇੱਕ ਇਨਸਾਨ ਨੂੰ, ਗਰੀਬ ਹੁੰਦਾ ਬਹੁਤ ਜ਼ਿਆਦਾ, ਯਾਨੀ ਇੱਕ ਇਨਸਾਨ ਗਰੀਬ ਹੁੰਦਾ ਹੈ ਤੇ ਉਹ ਨਾ ਜੰਗਲ ਦੇ ਵਿੱਚ ਲੱਕੜੀਆਂ ਕੱਟਦਾ ਹੁੰਦਾ ਹੈ। ਇੱਕ ਦਿਨ ਲੱਕੜੀਆਂ ਕੱਟ ਕੇ ਤੁਰਿਆ ਆਉਂਦਾ ਹੈ ਤੇ ਰਾਹ ਦੇ ਵਿੱਚੋਂ ਇੱਕ ਕੰਚ ਦਾ ਹੀਰਾ ਹਥਿਆ ਜਾਂਦਾ। ਹੀਰਾ ਹਥਿਆ ਜਾਂਦਾ, ਉਹਨੂੰ ਤਾਂ ਹੁਣ ਕੀ ਪਤਾ ਹੁੰਦਾ ਵੀ ਹੀਰਾ ਹੁੰਦਾ। ਉਹ ਮੰਨ ਕੇ ਚੱਲ ਆ ਕੇ ਆਪਦੇ ਪਿੰਡ ਦੇ ਵਿੱਚ ਜਿਹੜਾ ਨਗਰ ਦੇ ਵਿੱਚ ਸਿਉਣੇ ਦਾ ਕੰਮ ਕਰਦਾ ਜੌਹਰੀ, ਉਹਦੇ ਕੋਲ ਲੈ ਜਾਂਦਾ। ਉਹ ਕਹਿੰਦਾ ਵੀ ਮੈਂ ਇਹਦੀ ਕੀਮਤ ਨਹੀਂ ਦੇ ਸਕਦਾ, ਵੀ ਇਹ ਤਾਂ ਬਹੁਤ ਜ਼ਿਆਦਾ ਮਹਿੰਗਾ ਹੈ। ਕਹਿੰਦਾ ਫਿਰ ਇਹਦੀ ਕੀਮਤ ਹੋਰ ਕੌਣ ਦੇ ਸਕਦਾ? ਕਹਿੰਦਾ ਇਹਦੀ ਕੀਮਤ ਰਾਜਾ ਦੇ ਸਕਦਾ। ਕਹਿੰਦੇ ਜਦੋਂ ਉਹ ਰਾਜੇ ਕੋਲੇ ਲੈ ਕੇ ਜਾਂਦਾ ਹੈ, ਰਾਜਾ ਜੀ, ਕਹਿੰਦਾ ਮੇਰੇ ਕੋਲੇ ਹੀਰਾ ਹੈ, ਇਹਦੀ ਕੀਮਤ। ਜਦੋਂ ਉਹ ਉੱਥੇ ਆਪਦੇ ਜਿਹੜੇ ਮੰਨ ਲਓ ਉਹਨੇ ਰੱਖੇ ਹੁੰਦੇ ਹੈਗੇ ਚੈੱਕ ਕਰਨ ਵਾਸਤੇ ਜੌਹਰੀ, ਸਿਉਣਾ ਚੈੱਕ ਕਰਨ ਵਾਸਤੇ ਜਾਂ ਕੋਈ ਹੋਰ ਵੀ ਧਾਤਾਂ ਚੈੱਕ ਕਰਨ ਵਾਸਤੇ, ਉਹਨਾਂ ਨੂੰ ਚੈੱਕ ਕਰਾਉਂਦਾ। ਉਹ ਕਹਿੰਦਾ, ਮਾਲਕੋ, ਇਹਦੀ ਤਾਂ ਬਹੁਤ ਕੀਮਤ ਦੇਣੀ ਪਊਗੀ, ਵੀ ਤੁਸੀਂ ਜੇ ਦੇ ਨਹੀਂ ਸਕਦੇ। ਉਹ ਕਹਿੰਦਾ ਵੀ ਮੈਂ ਰਾਜਾ, ਜੇ ਮੈਂ ਨਹੀਂ ਦੇ ਸਕਦਾ, ਹੋਰ ਦੇਊ ਕੌਣ? ਕਹਿੰਦਾ ਜਾਂ ਇਹਨੂੰ ਹੁਕਮ ਕਰ ਦਿਓ ਵੀ ਤੜਕੇ 5 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਸਾਡੇ ਬੂਹੇ ਖੁੱਲ੍ਹੇ ਆ, ਜੋ ਮਰਜ਼ੀ ਚੱਕ ਕੇ ਲਿਜਾਈਦਾ ਲੈ ਜਾ। ਤੈਨੂੰ ਸਾਰੇ ਖਜ਼ਾਨਿਆਂ ਦੇ ਬੂਹੇ ਖੁੱਲ੍ਹੇ, ਸਾਰੇ ਦਰਬਾਰ ਦੇ ਬੂਹੇ ਖੁੱਲ੍ਹੇ ਆ। ਉਹਨੂੰ ਕਹਿੰਦੇ ਵੀ ਜਾ, ਰਾਜੇ ਕੰਨੀ ਹੁਕਮ ਹੈ ਵੀ ਤੈਨੂੰ ਇੰਨਾ ਧਨ ਦੌਲਤ ਦਿੱਤਾ ਜਾਊਗਾ ਵੀ ਸਾਰੇ ਦਰਬਾਰ ਦੇ, ਸਾਰੇ ਮਹਿਲ ਦੇ ਬੂਹੇ ਖੁੱਲ੍ਹੇ ਐ, ਸਾਰੇ ਖਜ਼ਾਨਿਆਂ ਦੇ ਬੂਹੇ ਖੁੱਲ੍ਹੇ ਐ, ਜੋ ਕੁਛ ਤੈਥੋਂ ਲਿਜਾਈਦਾ ਲੈ ਜਾ। ਉਹਨੇ ਆਖਿਆ ਵੀ ਠੀਕ ਆ। ਉਹਨੇ ਤਾਂ ਰਾਤ ਨੂੰ ਹੁਣ ਨੀਂਦ ਕਿਉਂ ਆਉਣੀ ਜਦੋਂ ਰਾਜੇ ਨੇ ਐਂ ਗੱਲ ਕਹਿ ਤੀ। ਨਾ ਉਹਨੇ ਕੁਛ ਖਾਧਾ ਭਰਾਵਾ, ਚਾਅ 'ਚ ਗਰੀਬ ਬੰਦਾ ਸੀ, ਨੱਚਦਾ ਕੁੱਦਦਾ ਫਿਰੇ ਉਹ। ਜਦੋਂ ਕੁੱਦਦਾ ਫਿਰੇ ਤੇ ਜਦੋਂ ਤੜਕੇ ਜਾ ਵੱਜਿਆ 5 ਵਜੇ, 5 ਵਜੇ ਜਾ ਵੱਜਿਆ ਤੇ ਉਹਨੇ ਆਖਿਆ, ਹਾਂ, ਉਹ ਸਾਰਾ ਦਰਬਾਰ ਹੀ ਬਾਰ ਖੁੱਲ੍ਹੇ ਪਏ ਯਾਰ, ਰਾਜੇ ਦੀ ਗੱਲ ਤਾਂ ਪੱਕੀ ਹੈ। ਜਦੋਂ ਕਹਿੰਦੇ ਉਹ ਵੜਿਆ ਦਰਵਾਜ਼ੇ 'ਚ, ਉੱਥੇ ਨਾ ਚੰਗੇ ਮਹਿੰਗੇ ਮਹਿੰਗੇ ਰਾਜੇ ਦੇ ਜਿਹੜੇ ਮੰਨ ਲਾ ਵੀ ਉਹ ਸੀਗੇ, ਕੱਪੜੇ ਸੀਗੇ, ਪੁਸ਼ਾਕਾਂ ਵਗੈਰਾ ਜਿਹੜੀਆਂ ਰਾਜਾ ਪਾਉਂਦਾ ਸੀਗਾ ਦਰਬਾਰ ਦੇ, ਉਹ ਪਈਆਂ। ਉਹਨੇ ਆਖਿਆ, ਯਾਰ ਪਾ ਕੇ ਦੇਖੀਏ ਪਹਿਲਾਂ ਯਾਰ, ਗਰੀਬ ਸੀਗਾ, ਪਾ ਕੇ ਦੇਖੀਏ ਵੀ ਕੱਪੜੇ ਵੀ ਕਿਵੇਂ ਜੱਚਦੇ ਆ। ਪਾ ਲਿਆ ਕਰੇ, ਲਾਹ ਲਿਆ ਕਰੇ, ਪਾ ਲਿਆ ਕਰੇ, ਲਾਹ ਲਿਆ ਕਰੇ। ਉਹਨੇ ਆਖਿਆ, ਬਥੇਰਾ ਟਾਈਮ ਆ, ਸਾਰਾ ਦਿਨ ਟਾਈਮ ਆ ਆਪਣੇ ਕੋਲੇ, ਲੈ ਜਾਈਂ। ਪਾ ਲਿਆ ਕਰੇ, ਲਾਹ ਲਿਆ ਕਰੇ, ਇੱਕ ਪਸੰਦ ਆ ਗਿਆ ਉਹਦੇ। ਉਹਨੇ ਆਖਿਆ, ਜੱਚ ਗਿਆ ਭਾਵੇਂ ਘੰਟਾ ਡੇਢ ਘੰਟਾ ਮੱਥਾ ਮਾਰ ਕੇ ਉਹਨੇ ਆਖਿਆ ਜੱਚ ਗਿਆ। ਜਦੋਂ ਉਹ ਦਰਵਾਜ਼ੇ 'ਚੋਂ ਗਾਹਾਂ ਵਾਲੇ ਦਰਵਾਜ਼ੇ 'ਚ ਹੋਇਆ, ਉਹਦੇ 'ਚ ਇੰਨੇ ਪ੍ਰਕਾਰ ਦੇ ਭੋਜਨ ਲੱਗੇ ਪਏ, 36 ਪ੍ਰਕਾਰ ਦੇ ਕਹਿ ਦਈਏ, ਮੈਂ ਭੋਜਨ ਲੱਗਿਆ ਪਿਆ। ਹੁਣ ਰਾਤ ਦੀ ਰੋਟੀ ਨਹੀਂ ਖਾਧੀ, ਚਾਅ 'ਚ ਹੀ ਉੱਬਲਿਆ ਫਿਰਦਾ ਸੀ। ਉਹਨੇ ਆਖਿਆ, ਯਾਰ ਭੈਣ ਦੇ ਰਾਜੇ ਐਡਾ ਖਾਣਾ ਦਾਣਾ ਬਹੁਤ ਤਕੜਾ ਹੁੰਦਾ ਯਾਰ, ਇਹ ਵੀ ਖਾ ਕੇ ਹੀ ਦੇਖੀਏ ਥੋੜ੍ਹਾ ਜਿਹਾ। ਉਹਨੇ ਭਰਾਵਾ ਕੀ ਕਰਿਆ, ਪਹਿਲਾਂ ਤਾਂ ਘੰਟੇ ਅੱਧੇ ਘੰਟੇ 'ਚ ਉਹਨੇ ਪਸੰਦ ਕਰਿਆ, ਫਿਰ ਪਸੰਦ ਕਰਕੇ ਤੇ ਖਾਣ ਬਹਿ ਗਿਆ, ਖਾ ਗਿਆ ਓਵਰਲੋਡ ਢਿੱਡ, ਉਹਦੇ ਹੱਥ ਮਾਰ ਕੇ ਕਹਿੰਦਾ, ਆਹਾ ਹਾ, ਲੱਜ਼ਤ ਆ ਗਈ, ਕਹਿੰਦਾ ਅੱਜ ਰੱਜ ਕੇ ਰੋਟੀ ਖਾਧੀ ਹੈ। ਗਰੀਬ ਬੰਦਾ ਸੀ। ਜਦੋਂ ਉਦੋਂ ਕਹਿੰਦੇ ਗਾਹਾਂ ਵਾਲੇ ਦਰਵਾਜ਼ੇ 'ਚ ਮੰਨ ਲਓ ਐਂਟਰ ਹੋਇਆ, ਉੱਥੇ ਇੱਕ ਮਖਮਲੀ ਐ ਬੈੱਡ ਵਿਛਾਏ ਪਏ ਤੇ ਉੱਤੇ ਮੰਨ ਲਾ ਵੀ ਰਾਣੀਆਂ ਦੀਆਂ ਜਿਹੜੀਆਂ ਗੋਲੀਆਂ ਹੁੰਦੀਆਂ ਐਂ ਝੱਲ ਪੱਖੇ ਦੀ ਮਾਰੀ ਜਾਣ। ਉਹਨੇ ਆਖਿਆ, ਯਾਰ ਖਾਣਾ ਦਾਣਾ ਖਾਧਾ, ਘੰਟਾ ਡੇਢ ਘੰਟਾ ਰੈਸਟ ਕਰਕੇ, ਕਹਿੰਦਾ, ਉਹਨੇ ਆਖਿਆ, ਹੁਣ ਮੰਨ ਕੇ ਚੱਲ ਰੈਸਟ, ਉਹ ਸੌਂ ਗਿਆ ਬੈੱਡ 'ਤੇ। ਜਦੋਂ ਮੰਨ ਲਾ ਪਿਆ, ਪੱਖੇ ਝੱਲਣ ਲੱਗ ਗਏ, ਉਹ ਜਿਹੜੇ ਰੱਖੇ ਹੋਏ ਸੀਗੇ ਗੋਲੇ, ਪੱਖੇ ਝੱਲਣ ਲੱਗ ਗਏ ਜਦੋਂ, ਤੇ ਨੀਂਦ ਆ ਗਈ। ਰਾਤ ਸਾਰੀ ਰਾਤ ਖੁਸ਼ੀ ਸੁੱਤਾ ਹੀ ਨਹੀਂ ਸੀ, ਸੌਂ ਗਿਆ। ਆ ਕੇ ਮੰਤਰੀ ਦੇ ਸੰਤਰੀਆਂ ਨੇ ਠਾਤਾ, ਕਹਿੰਦੇ ਖੜਾ ਹੋ ਬਈ, ਟਾਈਮ ਹੋ ਗਿਆ ਪੂਰਾ। 5 ਵਜੇ ਅੱਖ ਖੋਲ੍ਹੀ ਉਹਦੀ ਤਾਂ। ਉਹ ਕਹਿੰਦਾ ਮੈਂ ਲੈ ਕੇ ਤਾਂ ਕੁਛ ਗਿਆ ਨਹੀਂ। ਉਹ ਕਹਿੰਦਾ ਤੂੰ ਲੈ ਜਾਂਦਾ, ਤੜਕੇ 5 ਵਜੇ ਤੋਂ 5 ਵਜੇ ਤੱਕ ਦਾ ਟਾਈਮ ਦਿੱਤਾ ਸੀ, ਕੁਛ ਹੀ ਲੈ ਜਾਂਦਾ ਚੱਕ ਕੇ। ਇਹ ਗੱਲ ਹੈ ਬਾਈ, ਆਪਾਂ ਇਹ ਤਿੰਨ ਚੀਜ਼ਾਂ 'ਚ ਹੀ ਉਲਝੇ ਰਹਿੰਦੇ ਹੈਗੇ। ਆਪਦੀ ਜ਼ਿੰਦਗੀ ਤਿੰਨ ਚੀਜ਼ਾਂ 'ਚ ਹੀ ਉਲਝਾਈ ਫਿਰਦੇ ਹਾਂ, ਲੀੜੇ ਕੱਪੜਿਆਂ 'ਚ, ਖਾਣ ਪੀਣ 'ਚ, ਖੁਰਾਕ 'ਚ ਅਤੇ ਪੈਣ 'ਚ। ਚੌਥੇ ਕੰਮ ਦਾ ਆਪਾਂ ਕੋਈ ਬਿਰਬਾ ਨਹੀਂ ਲੈਂਦੇ ਵੀ ਪਰਮਾਤਮਾ ਨੇ ਆਪਾਂ ਨੂੰ ਭੇਜਿਆ ਕਿਹੜੇ ਕੰਮ ਹੈਗਾ। ਉਹ ਕੰਮ ਦਾ ਆਪਾਂ ਕਦੇ ਨਾਂ ਨਹੀਂ ਲੈਂਦੇ। ਬਸ ਤੜਕੇ ਖਾ ਲਿਆ, ਲੀੜਾ ਕੱਪੜਾ ਪਾ ਲਿਆ ਅਤੇ ਸੌਂ ਗਏ। ਬਸ ਇਹ ਤਿੰਨ ਕੰਮ ਹੀ ਆਪਣੇ ਕੋਲੇ ਜ਼ਿੰਦਗੀ 'ਚ। ਇਹ ਤਿੰਨ ਕੰਮਾਂ 'ਚ ਹੀ ਬੱਝ ਕੇ ਰਹਿ ਗਏ ਆਪਾਂ। ਆਪਾਂ ਨੂੰ ਅਕਾਲ ਪੁਰਖ ਨੇ ਜਿਹੜੇ ਕੰਮ ਵਾਸਤੇ ਭੇਜਿਆ, ਉਹ ਆਪਾਂ ਕਦੇ ਵੀ ਨਹੀਂ ਕਰਦੇ ਵੀ ਤੜਕੇ ਉੱਠ ਕੇ ਨਿਤਨੇਮ ਕਰਨਾ, ਸੁਬਾਹ ਸ਼ਾਮ ਨੂੰ ਅਰਦਾਸ ਕਰਨੀ। ਫਿਰ ਮੰਨ ਕੇ ਚਲੋ ਜਿਹੜੇ ਕੰਮਕਾਰ ਆਪਾਂ ਨੂੰ ਪਰਮਾਤਮਾ ਨੇ ਨਾਮ ਜਪਣ ਨੂੰ ਭੇਜਿਆ, ਉਹ ਆਪਾਂ ਕਦੇ ਨਹੀਂ ਕਰਦੇ। ਉਹ ਤਿੰਨ ਰਾਜੇ ਨੇ ਐਡਾ ਮਹਿਲ ਖੋਲ੍ਹਤਾ ਸੀ ਵੀ ਧਨ ਦੌਲਤ ਚੱਕ ਕੇ ਲੈ ਜਾ, ਪਰ ਉਹ ਤੋਂ ਉਹ ਧਨ ਦੌਲਤ ਵੀ ਚੱਕਿਆ ਨਹੀਂ ਗਿਆ। ਜਿਹੜਾ ਆਪਾਂ ਨੂੰ ਇੱਥੇ ਮਾਲਕ ਨੇ ਧਨ ਦੌਲਤ ਕਮਾਉਣ ਵਾਸਤੇ, ਕਮਾਈ ਕਰਨ ਵਾਸਤੇ ਭੇਜਿਆ ਆਪਦੇ ਨਾਮ ਦੀ, ਉਹ ਆਪਣੇ ਤੋਂ ਹੁੰਦੀ ਨਹੀਂ। ਜਿਵੇਂ ਉਹ ਤੋਂ ਗਰੀਬ ਬੰਦੇ ਤੋਂ ਰਾਜੇ ਦੇ ਖਜ਼ਾਨੇ ਤੱਕ ਨਹੀਂ ਪਹੁੰਚਿਆ ਗਿਆ, ਪਹਿਲਾਂ ਆਪਦਾ ਟਾਈਮ ਪੂਰਾ ਹੋ ਗਿਆ, ਉਵੇਂ ਆਪਣਾ ਟਾਈਮ ਬਾਈ ਇਹ ਤਿੰਨੇ ਚੀਜ਼ਾਂ 'ਚ ਉਲਝ ਕੇ ਪੂਰਾ ਹੋ ਜੂਗਾ, ਪਰ ਆਪਾਂ ਤੋਂ ਉਹ ਖਜ਼ਾਨੇ ਤੱਕ ਪਹੁੰਚਿਆ ਨਹੀਂ ਜਾਣਾ। ਮੇਰੀ ਵੀਡੀਓ ਕਿਵੇਂ ਲੱਗੀ, ਸ਼ੇਅਰ ਜ਼ਰੂਰ ਕਰਿਓ।